ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਪਿੰਡ ਸਰਿਆਲੀ ਖੁਰਦ ਦੀ, ਤਾਂ ਜਿਹੜਾ ਮਸਲਾ ਕੀ ਹੈ ਕਿ ਆਪਾਂ ਪਹਿਲਾਂ ਵੀ ਵੀਡੀਓ ਦੇਖੀ ਤੁਸੀਂ ਕਿ ਜਿਹੜਾ ਪਿੰਡ ਦੀ ਪੰਚਾਇਤ ਤੋਂ ਲੈ ਕੇ ਸੀਐਮ ਸਾਹਿਬ ਤੱਕ ਜਿਹੜਾ ਵਾ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਜਿਹੜਾ ਵਾ ਵਿਕਾਸ ਕਾਰਜਾਂ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਨੇ। ਜਿਹੜਾ ਮਸਲਾ ਵਾ, ਇਸ ਵਕਤ ਸਾਡੇ ਨਾਲ ਪਿੰਡ ਦੇ ਸਰਪੰਚ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰਪੰਚ ਸਾਹਿਬ, ਇਹ ਕੀ ਨਾਂ ਤੁਹਾਡਾ?
ਨਛੱਤਰ ਸਿੰਘ, ਸਰਪੰਚ ਸਰਿਆਲੀ ਖੁਰਦ।
ਇੱਕ ਵੀਡੀਓ ਕਾਫੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਲਜ਼ਾਮ ਲਗਾਇਆ ਜਾ ਰਿਹਾ ਕਿ ਪੰਚਾਇਤ ਤੋਂ ਲੈ ਕੇ ਤੇ ਮੁੱਖ ਮੰਤਰੀ ਸਾਹਿਬ ਤੱਕ ਟਾਰਗੇਟ ਕੀਤਾ ਜਾ ਰਿਹਾ, ਕਿ ਜਿਹੜਾ ਮਸਲਾ ਵਾ ਕਿ ਤੁਹਾਡੇ ਧਿਆਨ ਦੇ ਚ ਆਇਆ?
ਵੇਖੋ ਸਰ, ਜੇ ਆਪਾਂ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ, ਸੀਐਮ ਸਾਹਿਬ ਦੀ, ਉਹ ਵੀ ਪੰਜਾਬ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਆ। ਬਾਕੀ ਸਾਡੇ ਮਿਨਿਸਟਰ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹ ਵੀ ਪਿੰਡਾਂ ਦੇ ਵਿੱਚ ਬਹੁਤ ਵਧੀਆ ਵਿਕਾਸ ਕਰਦੇ ਆ, ਮਤਲਬ ਕਿ ਇਸ ਚੀਜ਼ ਨੂੰ ਲੈ ਕੇ ਤੁਰਦੇ ਆ। ਜਿਹੜੀ ਇਹ ਗੱਲ ਤੁਸੀਂ ਬੋਲਦੇ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਡਈ ਆ, ਇਹ ਸਾਡੇ ਪਿੰਡ ਦੀ ਆ, ਸਰਿਆਲੀ ਖੁਰਦ ਦੀ। ਇਹ ਜਿਹੜਾ ਮਸਲਾ ਮੇਰੇ ਦੋ ਦੋ ਦਿਨ ਪਹਿਲਾਂ ਮੇਰੀ ਨੌਲੇਜ 'ਚ ਆਇਆ। ਇਹ ਨਹੀਂ ਮੈਂ ਕਹਿ ਸਕਦਾ ਵੀ ਪਾਣੀ ਕਦੋਂ ਦਾ ਬੰਦ ਕੀਤਾ, ਹੋ ਸਕਦਾ ਪਹਿਲਾਂ ਦਾ ਬੰਦ ਕੀਤਾ ਹੋਵੇ। ਜਦ ਮੇਰੇ ਧਿਆਨ ਦੇ ਵਿੱਚ ਆਇਆ, ਉਹ ਦੋ ਤਿੰਨ ਦਿਨ ਪਹਿਲਾਂ।
ਮਤਲਬ ਇਹ ਮਸਲਾ ਤੁਹਾਡੇ ਹੁਣੇ ਧਿਆਨ 'ਚ, ਜਦੋਂ ਵੀਡੀਓ ਵਾਇਰਲ ਹੋਣ ਡਈ ਹੈ ਉਦੋਂ ਧਿਆਨ 'ਚ ਆਇਆ?
ਹਾਂਜੀ, ਉੱਧਰੋਂ ਮੈਨੂੰ ਵੀਡੀਓ ਪਤਾ ਲੱਗ ਗਿਆ ਅਤੇ ਉਦੋਂ ਮਤਲਬ ਮੇਰੇ ਤੋਂ ਮਸਲਾ ਆ ਗਿਆ ਇਸ ਚੀਜ਼ ਦਾ। ਇੱਕ ਪਾਰਟੀ ਨਾਲ ਮੈਂ ਗੱਲ ਕੀਤੀ ਸੀ, ਦੂਜੀ ਨਾਲ ਕਰਨੀ ਹਜੇ, ਅਤੇ ਉਹਦੇ ਵਿੱਚ ਮੈਨੂੰ ਵੀਡੀਓ ਵੀ ਧਿਆਨ ਦੇ ਵਿੱਚ ਆ ਗਈ ਵੀ ਇਹ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਰਹੀ ਹੈ।
ਅੱਛਾ। ਕਿਹਾ ਜਾ ਰਿਹਾ ਸੀ ਕਿ ਪਾਣੀ ਬੰਦ ਕੀਤਾ ਹੋਇਆ, ਜਿਹੜਾ ਪਾਣੀ ਉਹਨਾਂ ਦੇ ਘਰਾਂ ਦਾ ਜਿਹੜਾ ਵਾ ਬਿਮਾਰੀਆਂ ਫੈਲ ਰਹੀਆਂ, ਇਸ ਤਰੀਕੇ ਨਾਲ ਕੋਈ ਪਰੇਸ਼ਾਨੀਆਂ ਦਾ ਕਾ- ਸਾਹਮਣਾ ਕਰਨਾ ਪੈ ਰਿਹਾ। ਉਹ ਜਿਹੜਾ ਨਾਲੀ ਦੇ ਵਿੱਚ ਲੱਗਾ ਹੋਇਆ, ਤੁਹਾਡੇ ਹਿਸਾਬ ਨਾਲ ਉਹ ਜਾਇਜ਼ ਹੈ ਕਿ ਨਜਾਇਜ਼ ਹੈ, ਉਹ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਹੈ ਤੇ ਨਜਾਇਜ਼ ਹੈ ਜੀ, ਕੋਈ ਵੀ ਸਰਕਾਰੀ ਕੰਮ ਹੈ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ, ਹੈ ਤੇ ਬਿਲਕੁਲ ਨਜਾਇਜ਼ ਹੈ।
ਜੀ।
ਬਾਕੀ ਇਹਨਾਂ ਦੀ ਆਪਸ 'ਚ ਕੋਈ ਰੰਜਿਸ਼ ਆ, ਉਹ ਚੱਕਰ ਦੇ ਵਿੱਚ ਇਹ ਥੋੜ੍ਹਾ ਜਿਹਾ ਇਸ਼ੂ ਜ਼ਿਆਦਾ ਬਣ ਡਿਆ ਵਾ।
ਜੀ।
ਬਾਕੀ ਤੁਹਾਨੂੰ ਵੀ ਪਤਾ ਵਾ ਵੀ ਸਰਪੰਚ ਦੇ ਕਿੰਨੇ ਆਪਣੇ ਰੁਝੇਵੇਂ ਹੁੰਦੇ ਆ।
ਜੀ।
ਚਲੋ ਮੈਂ ਇਹ ਰੁਝੇਵਿਆਂ ਦੇ ਵਿੱਚ ਥੋੜ੍ਹਾ ਜਿਹਾ ਬਿਜੀ ਹਾਂ, ਇਸ ਚੱਕਰ ਦੇ ਵਿੱਚ ਵੀ ਇੱਕ ਅੱਧਾ ਦਿਨ ਅੱਗਾ ਪਿੱਛਾ ਹੋ ਗਿਆ। ਓਨੇ ਚਿਰ 'ਚ ਇਹਨਾਂ ਚਿੱਠੀਆਂ ਕਰਤੀ, ਪਟਵਾਰੀ ਸਾਹਿਬ ਵੀ ਕੱਲ੍ਹ ਆਏ ਸੀ, ਮੌਕਾ ਵੇਖ ਕੇ ਗਏ ਆ, ਸਾਰੇ ਪ੍ਰਸ਼ਾਸਨ ਵੀ ਮੌਕਾ ਵੇਖ ਕੇ ਚਲੇ ਗਿਆ।
ਅੱਛਾ ਜੀ।
ਚਲੋ ਜੋ ਵੀ ਜਿੱਦਾਂ ਵੀ ਪ੍ਰਸ਼ਾਸਨ ਕਰੂਗਾ ਉਹਦੇ ਕੋਈ ਚੱਕਰ ਨਹੀਂ ਹੈ ਜੀ।
ਕਿਉਂਕਿ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਅ, ਸੀਰਾ ਪੈਂਦੀਆਂ ਸੀ ਜਾਂ ਉਸ ਤਰੀਕੇ ਨਾਲ ਪਾਣੀ ਜਿਹੜਾ ਵਾ ਉਹਨਾਂ ਦਾ ਦੂਸਰੀ ਪਾਰਟੀ ਜਿਹੜੀ ਵਿਰੋਧੀ ਪਾਰਟੀ ਉਹਨਾਂ ਦੇ ਪਾਣੀ ਪੈਂਦਾ ਸੀਗਾ, ਕੋਈ ਇਸ ਤਰੀਕੇ ਦੀ ਉਹਨਾਂ ਦੂਸਰੀ ਪਾਰਟੀ ਜਿਹੜੇ ਅ, ਕਨਗੋ ਪਰਿਵਾਰ ਹੈਗਾ ਉਹਨਾਂ ਦਾ ਕੋਈ ਅ, ਤੁਹਾਡੇ ਧਿਆਨ 'ਚ ਮਸਲਾ ਆਉਂਦਾ ਸੀ ਉਹਨਾਂ ਨੇ?
ਨਹੀਂ ਜੀ, ਮਸਲਾ ਨਹੀਂ ਲਿਆਂਦਾ, ਇਹੋ ਜਿਹਾ ਕੋਈ ਮਸਲਾ ਨਹੀਂ ਲਿਆਂਦਾ।
ਜੀ।
ਬਾਕੀ ਇਹ ਵੀ ਜਦੋਂ ਕਿਸੇ ਦੀ ਨੁਕਸਾਨ ਪੈਲੀ ਦੇ ਵਿੱਚ ਪਾਣੀ ਪੈਂਦਾ, ਤੁਹਾਨੂੰ ਵੀ ਪਤਾ ਨੁਕਸਾਨ ਹੁੰਦਾ ਵਾ, ਅਤੇ ਹੈ ਤੇ ਗਲਤੀ ਹੈ ਇਹਦੇ ਵਿੱਚ ਵੀ ਜੀ।
ਜੀ। ਕਿਉਂਕਿ ਇਹਨਾਂ ਨੂੰ ਚਾਹੀਦਾ ਸੀ ਕਿ ਜਿਸ ਤਰੀਕੇ ਨਾਲ ਜੇਕਰ ਉਹਨਾਂ ਦਾ ਪਾਣੀ ਪੈਂਦਾ ਸੀ ਤੇ ਉਹ ਮਸਲਾ ਪੰਚ ਪਿੰਡ ਦੀ ਪੰਚਾਇਤ ਕੋਲ ਲਿਆਉਂਦੇ, ਤੇ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਜਿਹੜੀ ਪਾਣੀ ਬੰਦ ਕੀਤਾ ਉਸ ਤਰੀਕੇ ਨਾਲ ਥੋੜ੍ਹਾ ਜਿਹਾ ਉਹਨਾਂ ਕੋਲ ਵੀ ਜਿਹੜੀ ਗਲਤੀ ਹੋਈ ਹੈ ਨਾ।
ਹਾਂਜੀ, ਹੋਈ ਹੈ ਗਲਤੀ ਹੈ ਜੀ।
ਤੇ ਹੁਣ ਤੁਹਾਡੇ ਹਿਸਾਬ ਨਾਲ ਕਿਵੇਂ ਅਹ, ਜਿਹੜਾ ਮਸਲੇ ਨੂੰ ਹੱਲ ਕਿਵੇਂ, ਤੁਸੀਂ ਪ- ਪਿੰਡ ਦੇ ਚੁਣੇ ਹੋਏ ਨੁਮਾਇੰਦੇ ਹੋ, ਤਾਂ ਤੁਹਾਡੇ ਵੱਲੋਂ ਕਿਵੇਂ ਫਿਰ ਹੱਲ ਕੀਤਾ ਜਾਵੇਗਾ ਉਹਨਾਂ ਦਾ?
ਸਰ ਵੇਖੋ, ਦੋਵੇਂ ਪਾਰਟੀਆਂ ਨਾਲ ਗੱਲ ਚੱਲ ਰਹੀ ਆ, ਬਸ ਇੱਕ ਅੱਧੇ ਦਿਨ ਤੱਕ ਅਸੀਂ ਮਸਲਾ ਹੱਲ ਕਰ ਦੇਣਾ ਹੈ।
ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਸ ਤਰੀਕੇ ਨਾਲ ਸਰਪੰਚ ਸਾਹਿਬ ਨਾਲ ਆਪਾਂ ਗੱਲਬਾਤ ਕੀਤੀ ਹੈ, ਕਿਉਂਕਿ ਜਦੋਂ ਸਰਪੰਚ ਚੁਣਿਆ ਜਾਂਦਾ ਤਾਂ ਸਾਰਿਆਂ ਸਾਂਝਾ ਹੋ ਜਾਂਦਾ, ਤਾਂ ਉਹਨਾਂ ਦੇ ਵੱਲੋਂ ਇੱਕ ਸਾਂਝਾ ਬਿਆਨ ਦਿੱਤਾ ਕਿ ਕਿੰਤੂ ਪਰੰਤੂ ਉਹਨਾਂ ਵੱਲੋਂ ਕਿਸੇ ਦੇ ਉੱਪਰ ਵੀ ਐਲੀਗੇਸ਼ਨ ਨਹੀਂ ਲਗਾਇਆ ਗਿਆ।
ਉਹਨਾਂ ਦਾ ਕਹਿਣਾ ਕਿ ਜਿਹੜਾ ਪਾਣੀ ਬੰਦ ਹੋਇਆ ਉਸ ਨੂੰ ਜਿਹੜਾ ਵਾ ਉਹਨਾਂ ਗਲਤ ਜਿਹੜੀ ਆ ਉਹ ਦੂਸਰੀ ਪਾਰਟੀ ਵੱਲੋਂ ਜਿਹੜਾ ਪਾਣੀ ਬੰਦ ਕੀਤਾ ਉਹ ਗਲਤ ਕੀਤਾ ਹੈ। ਪਰ ਸਰਪੰਚ ਨੇ ਉਹਨਾਂ ਕਿਹਾ ਕਿ ਜਿਹੜਾ ਸਾਨੂੰ ਅ, ਰੁਝੇਵੇਂ ਹੋਣ ਕਰਕੇ ਜਿਹੜਾ ਵਾ ਅਸੀਂ ਆਪਦੇ ਹੋਰ ਕੰਮਾਂ ਵਿੱਚ ਬਿਜ਼ੀ ਸੀਗੇ ਤੇ ਪਰਿਵਾਰ ਦਾ ਜਿਹੜਾ ਇੱਕ ਦੋ ਦਿਨ ਪਹਿਲਾਂ ਉਹਨਾਂ ਨੇ ਮਸਲਾ ਧਿਆਨ 'ਚ ਲਿਆਂਦਾ ਵਾ। ਤੇ ਆਉਣ ਵਾਲੇ ਟਾਈਮ 'ਚ ਜਿਹੜਾ ਵਾ ਇਹਨਾਂ ਦਾ ਅ, ਕੁਝ ਦਿਨਾਂ ਵਿੱਚ ਜਿਹੜਾ ਸਮਝੌਤਾ ਕਰਵਾਤਾ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।